ਆਪਾਂ ਨਾ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਰੋਜ਼ ਨਾਕੇ ਹੁੰਦੇ ਆ ਜੀ, ਵੱਖ-ਵੱਖ ਥਾਵਾਂ ਤੇ ਸਾਡੇ ਨਾਕੇ ਲੱਗੇ ਹੁੰਦੇ ਆ ਜੀ। ਰਾਤ ਵੀ ਸਾਡਾ ਵੱਖ-ਵੱਖ ਥਾਵਾਂ ਤੇ ਜਿਹੜਾ ਨਾਕਾ ਚੱਲਦਾ ਪਿਆ ਸੀਗਾ ਤੇ ਸਾਨੂੰ ਸਾਡੇ ਬੰਦਿਆਂ ਤੋਂ ਇਨਫੋਰਮੇਸ਼ਨ ਮਿਲੀ ਹੈ ਕੋਈ ਬੰਦੇ ਜਿਹੜੇ ਹੈਗੇ ਆ ਗਲਤ ਤਰੀਕੇ ਨਾਲ ਵੀ ਸੈਂਚਰੀ 'ਚ ਐਂਟਰ ਕੀਤੇ ਆ ਜੀ ਬਹਾਦਰਪੁਰ ਦੇ ਨਜ਼ਦੀਕ। ਅਸੀਂ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੇ ਅਫਸਰਾਂ ਦੇ ਧਿਆਨ 'ਚ ਅਸੀਂ ਲਿਆਤਾ, ਨਾਲ ਹੀ ਨਾਲ ਹੀ ਪੁਲਿਸ ਦੇ ਧਿਆਨ 'ਚ ਲਿਆਤਾ ਜੀ। ਪੁਲਿਸ ਦੀ ਮਦਦ ਨਾਲ, ਆਪਣੇ ਸੀਨੀਅਰ ਅਫਸਰਾਂ ਦੀ ਮਦਦ ਨਾਲ ਅਸੀਂ ਜਿਹੜਾ ਮੌਕੇ ਦੇ ਨਾਕੇ ਜਗ੍ਹਾ ਜਗ੍ਹਾ ਲਗਾ ਲਏ ਆ, ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਅਸੀਂ ਇਹਨਾਂ ਨੂੰ ਮਤਲਬ ਕਿ ਇਹਦਾ ਪਿੱਛਾ ਕੀਤਾ ਆ ਤੇ ਇਹ ਸਾਨੂੰ ਦੇਖ ਕੇ ਫਰਾਰ ਹੋ ਗਿਆ। ਮੌਕੇ ਤੇ ਜਿਹੜੀ ਗੱਡੀ ਸੀ ਲੋਡ, ਉਹ ਅਸੀਂ ਕਬਜ਼ੇ 'ਚ ਲੈ ਲਈ ਆਪਣੇ ਜੀ। ਹਾਂਜੀ।
ਕਿੰਨੇ ਕੁਆਂਟਲ?
ਇਹ ਲਗਭਗ ਅਸੀਂ ਹੁਣ ਚੈਕਿੰਗ ਕਰਨ ਤੇ ਪਾਇਆ ਗਿਆ, 10 ਬੂਟੇ ਪਹਿਲੇ ਮਿਲੇ ਆ ਜੀ। ਬਾਕੀ ਫਾਈਨਲ ਚੈਕਿੰਗ ਕਰਕੇ ਇਹਦੀ ਰਿਪੋਰਟ ਪੂਰੀ ਬਣਾ ਕੇ ਜੀ ਅਸੀਂ ਥਾਣੇ ਜਿਹੜੀ ਦੇ ਦਾਂਗੇ ਜੀ। ਜਿਹੜਾ ਇਹ ਕਾਫੀ ਜਿਹੜਾ ਇੱਕ ਤਕੜਾ ਜਿਹੜਾ ਜਿਹਨੂੰ ਗਰੋਹ ਕਹਿੰਦੇ ਉਹ ਗੈਂਗ ਹੈ। ਇਹ ਕਾਫੀ ਜਿਹੜੇ ਸਾਲ ਡੇਢ ਸਾਲ ਤੋਂ ਐਕਟਿਵ ਹੋਇਆ ਪਿਆ ਪੂਰੇ ਜ਼ਿਲ੍ਹੇ 'ਚ। ਵੱਖ-ਵੱਖ ਥਾਵਾਂ ਤੇ ਕਾਫੀ ਇਹਨਾਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ। ਸੁਜਾਨਪੁਰ ਵੀ ਦਰਜ ਹੋਇਆ ਪਰਚੇ ਇਹਨਾਂ ਤੇ, ਧਾਰ ਵੀ ਹੋਇਆ, ਦਨੇਰੇ ਵੀ ਹੋਏ ਆ ਤੇ ਕਾਫੀ ਜ਼ਿਲ੍ਹੇ 'ਚ ਇਹ ਐਕਟਿਵ ਹੈਗਾ ਗਰੋਹ। ਹੁਣ ਇਹਨਾਂ ਤੇ ਅਸੀਂ ਥੋੜ੍ਹਾ ਕਾਬੂ ਕੀਤਾ ਇਹਨਾਂ ਨੂੰ। ਅਸੀਂ ਐਸਐਸਪੀ ਸਾਹਿਬ, ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ, ਐਸਐਚਓ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੁਬਾਰਾ ਇਹ ਕੰਮ ਕਰਨ ਦੀ ਇਹਨਾਂ ਦੀ ਹਿੰਮਤ ਨਾ ਪਵੇ। ਆਪਾਂ ਨਾ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਰੋਜ਼ ਨਾਕੇ ਹੁੰਦੇ ਆ ਜੀ, ਵੱਖ-ਵੱਖ ਥਾਵਾਂ ਤੇ ਸਾਡੇ ਨਾਕੇ ਲੱਗੇ ਹੁੰਦੇ ਆ ਜੀ। ਰਾਤ ਵੀ ਸਾਡਾ ਵੱਖ-ਵੱਖ ਥਾਵਾਂ ਤੇ ਜਿਹੜਾ ਨਾਕਾ ਚੱਲਦਾ ਪਿਆ ਸੀਗਾ ਤੇ ਸਾਨੂੰ ਸਾਡੇ ਬੰਦਿਆਂ ਤੋਂ ਇਨਫੋਰਮੇਸ਼ਨ ਮਿਲੀ ਹੈ ਕੋਈ ਬੰਦੇ ਜਿਹੜੇ ਹੈਗੇ ਆ ਗਲਤ ਤਰੀਕੇ ਨਾਲ ਵੀ ਸੈਂਚਰੀ 'ਚ ਐਂਟਰ ਕੀਤੇ ਆ ਜੀ ਬਹਾਦਰਪੁਰ ਦੇ ਨਜ਼ਦੀਕ। ਅਸੀਂ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੇ ਅਫਸਰਾਂ ਦੇ ਧਿਆਨ 'ਚ ਅਸੀਂ ਲਿਆਤਾ, ਨਾਲ ਹੀ ਨਾਲ ਹੀ ਪੁਲਿਸ ਦੇ ਧਿਆਨ 'ਚ ਲਿਆਤਾ ਜੀ। ਪੁਲਿਸ ਦੀ ਮਦਦ ਨਾਲ, ਆਪਣੇ ਸੀਨੀਅਰ ਅਫਸਰਾਂ ਦੀ ਮਦਦ ਨਾਲ ਅਸੀਂ ਜਿਹੜਾ ਮੌਕੇ ਦੇ ਨਾਕੇ ਜਗ੍ਹਾ ਜਗ੍ਹਾ ਲਗਾ ਲਏ ਆ, ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਅਸੀਂ ਇਹਨਾਂ ਨੂੰ ਮਤਲਬ ਕਿ ਇਹਦਾ ਪਿੱਛਾ ਕੀਤਾ ਆ ਤੇ ਇਹ ਸਾਨੂੰ ਦੇਖ ਕੇ ਫਰਾਰ ਹੋ ਗਿਆ। ਮੌਕੇ ਤੇ ਜਿਹੜੀ ਗੱਡੀ ਸੀ ਲੋਡ, ਉਹ ਅਸੀਂ ਕਬਜ਼ੇ 'ਚ ਲੈ ਲਈ ਆਪਣੇ ਜੀ। ਹਾਂਜੀ।
ਕਿੰਨੇ ਕੁਆਂਟਲ?
ਇਹ ਲਗਭਗ ਅਸੀਂ ਹੁਣ ਚੈਕਿੰਗ ਕਰਨ ਤੇ ਪਾਇਆ ਗਿਆ, 10 ਬੂਟੇ ਪਹਿਲੇ ਮਿਲੇ ਆ ਜੀ। ਬਾਕੀ ਫਾਈਨਲ ਚੈਕਿੰਗ ਕਰਕੇ ਇਹਦੀ ਰਿਪੋਰਟ ਪੂਰੀ ਬਣਾ ਕੇ ਜੀ ਅਸੀਂ ਥਾਣੇ ਜਿਹੜੀ ਦੇ ਦਾਂਗੇ ਜੀ। ਜਿਹੜਾ ਇਹ ਕਾਫੀ ਜਿਹੜਾ ਇੱਕ ਤਕੜਾ ਜਿਹੜਾ ਜਿਹਨੂੰ ਗਰੋਹ ਕਹਿੰਦੇ ਉਹ ਗੈਂਗ ਹੈ। ਇਹ ਕਾਫੀ ਜਿਹੜੇ ਸਾਲ ਡੇਢ ਸਾਲ ਤੋਂ ਐਕਟਿਵ ਹੋਇਆ ਪਿਆ ਪੂਰੇ ਜ਼ਿਲ੍ਹੇ 'ਚ। ਵੱਖ-ਵੱਖ ਥਾਵਾਂ ਤੇ ਕਾਫੀ ਇਹਨਾਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ। ਸੁਜਾਨਪੁਰ ਵੀ ਦਰਜ ਹੋਇਆ ਪਰਚੇ ਇਹਨਾਂ ਤੇ, ਧਾਰ ਵੀ ਹੋਇਆ, ਦਨੇਰੇ ਵੀ ਹੋਏ ਆ ਤੇ ਕਾਫੀ ਜ਼ਿਲ੍ਹੇ 'ਚ ਇਹ ਐਕਟਿਵ ਹੈਗਾ ਗਰੋਹ। ਹੁਣ ਇਹਨਾਂ ਤੇ ਅਸੀਂ ਥੋੜ੍ਹਾ ਕਾਬੂ ਕੀਤਾ ਇਹਨਾਂ ਨੂੰ। ਅਸੀਂ ਐਸਐਸਪੀ ਸਾਹਿਬ, ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ, ਐਸਐਚਓ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੁਬਾਰਾ ਇਹ ਕੰਮ ਕਰਨ ਦੀ ਇਹਨਾਂ ਦੀ ਹਿੰਮਤ ਨਾ ਪਵੇ।
ਆਪਾਂ ਨਾ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਰੋਜ਼ ਨਾਕੇ ਹੁੰਦੇ ਆ ਜੀ, ਵੱਖ-ਵੱਖ ਥਾਵਾਂ ਤੇ ਸਾਡੇ ਨਾਕੇ ਲੱਗੇ ਹੁੰਦੇ ਆ ਜੀ। ਰਾਤ ਵੀ ਸਾਡਾ ਵੱਖ-ਵੱਖ ਥਾਵਾਂ ਤੇ ਜਿਹੜਾ ਨਾਕਾ ਚੱਲਦਾ ਪਿਆ ਸੀਗਾ ਤੇ ਸਾਨੂੰ ਸਾਡੇ ਬੰਦਿਆਂ ਤੋਂ ਇਨਫੋਰਮੇਸ਼ਨ ਮਿਲੀ ਹੈ ਕੋਈ ਬੰਦੇ ਜਿਹੜੇ ਹੈਗੇ ਆ ਗਲਤ ਤਰੀਕੇ ਨਾਲ ਵੀ ਸੈਂਚਰੀ 'ਚ ਐਂਟਰ ਕੀਤੇ ਆ ਜੀ ਬਹਾਦਰਪੁਰ ਦੇ ਨਜ਼ਦੀਕ। ਅਸੀਂ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੇ ਅਫਸਰਾਂ ਦੇ ਧਿਆਨ 'ਚ ਅਸੀਂ ਲਿਆਤਾ, ਨਾਲ ਹੀ ਨਾਲ ਹੀ ਪੁਲਿਸ ਦੇ ਧਿਆਨ 'ਚ ਲਿਆਤਾ ਜੀ। ਪੁਲਿਸ ਦੀ ਮਦਦ ਨਾਲ, ਆਪਣੇ ਸੀਨੀਅਰ ਅਫਸਰਾਂ ਦੀ ਮਦਦ ਨਾਲ ਅਸੀਂ ਜਿਹੜਾ ਮੌਕੇ ਦੇ ਨਾਕੇ ਜਗ੍ਹਾ ਜਗ੍ਹਾ ਲਗਾ ਲਏ ਆ, ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਅਸੀਂ ਇਹਨਾਂ ਨੂੰ ਮਤਲਬ ਕਿ ਇਹਦਾ ਪਿੱਛਾ ਕੀਤਾ ਆ ਤੇ ਇਹ ਸਾਨੂੰ ਦੇਖ ਕੇ ਫਰਾਰ ਹੋ ਗਿਆ। ਮੌਕੇ ਤੇ ਜਿਹੜੀ ਗੱਡੀ ਸੀ ਲੋਡ, ਉਹ ਅਸੀਂ ਕਬਜ਼ੇ 'ਚ ਲੈ ਲਈ ਆਪਣੇ ਜੀ। ਹਾਂਜੀ।
ਕਿੰਨੇ ਕੁਆਂਟਲ?
ਇਹ ਲਗਭਗ ਅਸੀਂ ਹੁਣ ਚੈਕਿੰਗ ਕਰਨ ਤੇ ਪਾਇਆ ਗਿਆ, 10 ਬੂਟੇ ਪਹਿਲੇ ਮਿਲੇ ਆ ਜੀ। ਬਾਕੀ ਫਾਈਨਲ ਚੈਕਿੰਗ ਕਰਕੇ ਇਹਦੀ ਰਿਪੋਰਟ ਪੂਰੀ ਬਣਾ ਕੇ ਜੀ ਅਸੀਂ ਥਾਣੇ ਜਿਹੜੀ ਦੇ ਦੇ ਦਾਂਗੇ ਜੀ। ਜਿਹੜਾ ਇਹ ਕਾਫੀ ਜਿਹੜਾ ਇੱਕ ਤਕੜਾ ਜਿਹੜਾ ਜਿਹਨੂੰ ਗਰੋਹ ਕਹਿੰਦੇ ਉਹ ਗੈਂਗ ਹੈ। ਇਹ ਕਾਫੀ ਜਿਹੜੇ ਸਾਲ ਡੇਢ ਸਾਲ ਤੋਂ ਐਕਟਿਵ ਹੋਇਆ ਪਿਆ ਪੂਰੇ ਜ਼ਿਲ੍ਹੇ 'ਚ। ਵੱਖ-ਵੱਖ ਥਾਵਾਂ ਤੇ ਕਾਫੀ ਇਹਨਾਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ। ਸੁਜਾਨਪੁਰ ਵੀ ਦਰਜ ਹੋਇਆ ਪਰਚੇ ਇਹਨਾਂ ਤੇ, ਧਾਰ ਵੀ ਹੋਇਆ, ਦਨੇਰੇ ਵੀ ਹੋਏ ਆ ਤੇ ਕਾਫੀ ਜ਼ਿਲ੍ਹੇ 'ਚ ਇਹ ਐਕਟਿਵ ਹੈਗਾ ਗਰੋਹ। ਹੁਣ ਇਹਨਾਂ ਤੇ ਅਸੀਂ ਥੋੜਾ ਕਾਬੂ ਕੀਤਾ ਇਹਨਾਂ ਨੂੰ। ਅਸੀਂ ਐਸਐਸਪੀ ਸਾਹਿਬ, ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ, ਐਸਐਚਓ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੁਬਾਰਾ ਇਹ ਕੰਮ ਕਰਨ ਦੀ ਇਹਨਾਂ ਦੀ ਹਿੰਮਤ ਨਾ ਪਵੇ। ਆਪਾਂ ਨਾ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਰੋਜ਼ ਨਾਕੇ ਹੁੰਦੇ ਆ ਜੀ, ਵੱਖ-ਵੱਖ ਥਾਵਾਂ ਤੇ ਸਾਡੇ ਨਾਕੇ ਲੱਗੇ ਹੁੰਦੇ ਆ ਜੀ। ਰਾਤ ਵੀ ਸਾਡਾ ਵੱਖ-ਵੱਖ ਥਾਵਾਂ ਤੇ ਜਿਹੜਾ ਨਾਕਾ ਚੱਲਦਾ ਪਿਆ ਸੀਗਾ ਤੇ ਸਾਨੂੰ ਸਾਡੇ ਬੰਦਿਆਂ ਤੋਂ ਇਨਫੋਰਮੇਸ਼ਨ ਮਿਲੀ ਹੈ ਕੋਈ ਬੰਦੇ ਜਿਹੜੇ ਹੈਗੇ ਆ ਗਲਤ ਤਰੀਕੇ ਨਾਲ ਵੀ ਸੈਂਚਰੀ 'ਚ ਐਂਟਰ ਕੀਤੇ ਆ ਜੀ ਬਹਾਦਰਪੁਰ ਦੇ ਨਜ਼ਦੀਕ। ਅਸੀਂ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੇ ਅਫਸਰਾਂ ਦੇ ਧਿਆਨ 'ਚ ਅਸੀਂ ਲਿਆਤਾ, ਨਾਲ ਹੀ ਨਾਲ ਹੀ ਪੁਲਿਸ ਦੇ ਧਿਆਨ 'ਚ ਲਿਆਤਾ ਜੀ। ਪੁਲਿਸ ਦੀ ਮਦਦ ਨਾਲ, ਆਪਣੇ ਸੀਨੀਅਰ ਅਫਸਰਾਂ ਦੀ ਮਦਦ ਨਾਲ ਅਸੀਂ ਜਿਹੜਾ ਮੌਕੇ ਦੇ ਨਾਕੇ ਜਗ੍ਹਾ ਜਗ੍ਹਾ ਲਗਾ ਲਏ ਆ, ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਅਸੀਂ ਇਹਨਾਂ ਨੂੰ ਮਤਲਬ ਕਿ ਇਹਦਾ ਪਿੱਛਾ ਕੀਤਾ ਆ ਤੇ ਇਹ ਸਾਨੂੰ ਦੇਖ ਕੇ ਫਰਾਰ ਹੋ ਗਿਆ। ਮੌਕੇ ਤੇ ਜਿਹੜੀ ਗੱਡੀ ਸੀ ਲੋਡ, ਉਹ ਅਸੀਂ ਕਬਜ਼ੇ 'ਚ ਲੈ ਲਈ ਆਪਣੇ ਜੀ। ਹਾਂਜੀ।
ਕਿੰਨੇ ਕੁਆਂਟਲ?
ਇਹ ਲਗਭਗ ਅਸੀਂ ਹੁਣ ਚੈਕਿੰਗ ਕਰਨ ਤੇ ਪਾਇਆ ਗਿਆ, 10 ਬੂਟੇ ਪਹਿਲੇ ਮਿਲੇ ਆ ਜੀ। ਬਾਕੀ ਫਾਈਨਲ ਚੈਕਿੰਗ ਕਰਕੇ ਇਹਦੀ ਰਿਪੋਰਟ ਪੂਰੀ ਬਣਾ ਕੇ ਜੀ ਅਸੀਂ ਥਾਣੇ ਜਿਹੜੀ ਦੇ ਦੇ ਦਾਂਗੇ ਜੀ। ਜਿਹੜਾ ਇਹ ਕਾਫੀ ਜਿਹੜਾ ਇੱਕ ਤਕੜਾ ਜਿਹੜਾ ਜਿਹਨੂੰ ਗਰੋਹ ਕਹਿੰਦੇ ਉਹ ਗੈਂਗ ਹੈ। ਇਹ ਕਾਫੀ ਜਿਹੜੇ ਸਾਲ ਡੇਢ ਸਾਲ ਤੋਂ ਐਕਟਿਵ ਹੋਇਆ ਪਿਆ ਪੂਰੇ ਜ਼ਿਲ੍ਹੇ 'ਚ। ਵੱਖ-ਵੱਖ ਥਾਵਾਂ ਤੇ ਕਾਫੀ ਇਹਨਾਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ। ਸੁਜਾਨਪੁਰ ਵੀ ਦਰਜ ਹੋਇਆ ਪਰਚੇ ਇਹਨਾਂ ਤੇ, ਧਾਰ ਵੀ ਹੋਇਆ, ਦਨੇਰੇ ਵੀ ਹੋਏ ਆ ਤੇ ਕਾਫੀ ਜ਼ਿਲ੍ਹੇ 'ਚ ਇਹ ਐਕਟਿਵ ਹੈਗਾ ਗਰੋਹ। ਹੁਣ ਇਹਨਾਂ ਤੇ ਅਸੀਂ ਥੋੜਾ ਕਾਬੂ ਕੀਤਾ ਇਹਨਾਂ ਨੂੰ। ਅਸੀਂ ਐਸਐਸਪੀ ਸਾਹਿਬ, ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ, ਐਸਐਚਓ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੁਬਾਰਾ ਇਹ ਕੰਮ ਕਰਨ ਦੀ ਇਹਨਾਂ ਦੀ ਹਿੰਮਤ ਨਾ ਪਵੇ। ਆਪਾਂ ਨਾ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਰੋਜ਼ ਨਾਕੇ ਹੁੰਦੇ ਆ ਜੀ, ਵੱਖ-ਵੱਖ ਥਾਵਾਂ ਤੇ ਸਾਡੇ ਨਾਕੇ ਲੱਗੇ ਹੁੰਦੇ ਆ ਜੀ। ਰਾਤ ਵੀ ਸਾਡਾ ਵੱਖ-ਵੱਖ ਥਾਵਾਂ ਤੇ ਜਿਹੜਾ ਨਾਕਾ ਚੱਲਦਾ ਪਿਆ ਸੀਗਾ ਤੇ ਸਾਨੂੰ ਸਾਡੇ ਬੰਦਿਆਂ ਤੋਂ ਇਨਫੋਰਮੇਸ਼ਨ ਮਿਲੀ ਹੈ ਕੋਈ ਬੰਦੇ ਜਿਹੜੇ ਹੈਗੇ ਆ ਗਲਤ ਤਰੀਕੇ ਨਾਲ ਵੀ ਸੈਂਚਰੀ 'ਚ ਐਂਟਰ ਕੀਤੇ ਆ ਜੀ ਬਹਾਦਰਪੁਰ ਦੇ ਨਜ਼ਦੀਕ।
ਅਸੀਂ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੇ ਅਫਸਰਾਂ ਦੇ ਧਿਆਨ 'ਚ ਅਸੀਂ ਲਿਆਤਾ, ਨਾਲ ਹੀ ਨਾਲ ਹੀ ਪੁਲਿਸ ਦੇ ਧਿਆਨ 'ਚ ਲਿਆਤਾ ਜੀ। ਪੁਲਿਸ ਦੀ ਮਦਦ ਨਾਲ, ਆਪਣੇ ਸੀਨੀਅਰ ਅਫਸਰਾਂ ਦੀ ਮਦਦ ਨਾਲ ਅਸੀਂ ਜਿਹੜਾ ਮੌਕੇ ਦੇ ਨਾਕੇ ਜਗ੍ਹਾ ਜਗ੍ਹਾ ਲਗਾ ਲਏ ਆ, ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਅਸੀਂ ਇਹਨਾਂ ਨੂੰ ਮਤਲਬ ਕਿ ਇਹਦਾ ਪਿੱਛਾ ਕੀਤਾ ਆ ਤੇ ਇਹ ਸਾਨੂੰ ਦੇਖ ਕੇ ਫਰਾਰ ਹੋ ਗਿਆ। ਮੌਕੇ ਤੇ ਜਿਹੜੀ ਗੱਡੀ ਸੀ ਲੋਡ, ਉਹ ਅਸੀਂ ਕਬਜ਼ੇ 'ਚ ਲੈ ਲਈ ਆਪਣੇ ਜੀ। ਹਾਂਜੀ।
ਕਿੰਨੇ ਕੁਆਂਟਲ?
ਇਹ ਲਗਭਗ ਅਸੀਂ ਹੁਣ ਚੈਕਿੰਗ ਕਰਨ ਤੇ ਪਾਇਆ ਗਿਆ, 10 ਬੂਟੇ ਪਹਿਲੇ ਮਿਲੇ ਆ ਜੀ। ਬਾਕੀ ਫਾਈਨਲ ਚੈਕਿੰਗ ਕਰਕੇ ਇਹਦੀ ਰਿਪੋਰਟ ਪੂਰੀ ਬਣਾ ਕੇ ਜੀ ਅਸੀਂ ਥਾਣੇ ਜਿਹੜੀ ਦੇ ਦੇ ਦਾਂਗੇ ਜੀ। ਜਿਹੜਾ ਇਹ ਕਾਫੀ ਜਿਹੜਾ ਇੱਕ ਤਕੜਾ ਜਿਹੜਾ ਜਿਹਨੂੰ ਗਰੋਹ ਕਹਿੰਦੇ ਉਹ ਗੈਂਗ ਹੈ। ਇਹ ਕਾਫੀ ਜਿਹੜੇ ਸਾਲ ਡੇਢ ਸਾਲ ਤੋਂ ਐਕਟਿਵ ਹੋਇਆ ਪਿਆ ਪੂਰੇ ਜ਼ਿਲ੍ਹੇ 'ਚ। ਵੱਖ-ਵੱਖ ਥਾਵਾਂ ਤੇ ਕਾਫੀ ਇਹਨਾਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ। ਸੁਜਾਨਪੁਰ ਵੀ ਦਰਜ ਹੋਇਆ ਪਰਚੇ ਇਹਨਾਂ ਤੇ, ਧਾਰ ਵੀ ਹੋਇਆ, ਦਨੇਰੇ ਵੀ ਹੋਏ ਆ ਤੇ ਕਾਫੀ ਜ਼ਿਲ੍ਹੇ 'ਚ ਇਹ ਐਕਟਿਵ ਹੈਗਾ ਗਰੋਹ। ਹੁਣ ਇਹਨਾਂ ਤੇ ਅਸੀਂ ਥੋੜਾ ਕਾਬੂ ਕੀਤਾ ਇਹਨਾਂ ਨੂੰ। ਅਸੀਂ ਐਸਐਸਪੀ ਸਾਹਿਬ, ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ, ਐਸਐਚਓ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੁਬਾਰਾ ਇਹ ਕੰਮ ਕਰਨ ਦੀ ਇਹਨਾਂ ਦੀ ਹਿੰਮਤ ਨਾ ਪਵੇ। ਆਪਾਂ ਨਾ ਆਪਣੇ ਅਫਸਰਾਂ ਦੇ ਹੁਕਮਾਂ ਅਨੁਸਾਰ ਜਿਹੜੇ ਸਾਡੇ ਰੋਜ਼ ਨਾਕੇ ਹੁੰਦੇ ਆ ਜੀ, ਵੱਖ-ਵੱਖ ਥਾਵਾਂ ਤੇ ਸਾਡੇ ਨਾਕੇ ਲੱਗੇ ਹੁੰਦੇ ਆ ਜੀ। ਰਾਤ ਵੀ ਸਾਡਾ ਵੱਖ-ਵੱਖ ਥਾਵਾਂ ਤੇ ਜਿਹੜਾ ਨਾਕਾ ਚੱਲਦਾ ਪਿਆ ਸੀਗਾ ਤੇ ਸਾਨੂੰ ਸਾਡੇ ਬੰਦਿਆਂ ਤੋਂ ਇਨਫੋਰਮੇਸ਼ਨ ਮਿਲੀ ਹੈ ਕੋਈ ਬੰਦੇ ਜਿਹੜੇ ਹੈਗੇ ਆ ਗਲਤ ਤਰੀਕੇ ਨਾਲ ਵੀ ਸੈਂਚਰੀ 'ਚ ਐਂਟਰ ਕੀਤੇ ਆ ਜੀ ਬਹਾਦਰਪੁਰ ਦੇ ਨਜ਼ਦੀਕ। ਅਸੀਂ ਤੁਰੰਤ ਐਕਸ਼ਨ ਲੈਂਦੇ ਹੋਏ ਆਪਣੇ ਅਫਸਰਾਂ ਦੇ ਧਿਆਨ 'ਚ ਅਸੀਂ ਲਿਆਤਾ, ਨਾਲ ਹੀ ਨਾਲ ਹੀ ਪੁਲਿਸ ਦੇ ਧਿਆਨ 'ਚ ਲਿਆਤਾ ਜੀ। ਪੁਲਿਸ ਦੀ ਮਦਦ ਨਾਲ, ਆਪਣੇ ਸੀਨੀਅਰ ਅਫਸਰਾਂ ਦੀ ਮਦਦ ਨਾਲ ਅਸੀਂ ਜਿਹੜਾ ਮੌਕੇ ਦੇ ਨਾਕੇ ਜਗ੍ਹਾ ਜਗ੍ਹਾ ਲਗਾ ਲਏ ਆ, ਉਹਨਾਂ ਨੂੰ ਘੇਰਾ ਪਾ ਲਿਆ। ਜਦੋਂ ਅਸੀਂ ਇਹਨਾਂ ਨੂੰ ਮਤਲਬ ਕਿ ਇਹਦਾ ਪਿੱਛਾ ਕੀਤਾ ਆ ਤੇ ਇਹ ਸਾਨੂੰ ਦੇਖ ਕੇ ਫਰਾਰ ਹੋ ਗਿਆ। ਮੌਕੇ ਤੇ ਜਿਹੜੀ ਗੱਡੀ ਸੀ ਲੋਡ, ਉਹ ਅਸੀਂ ਕਬਜ਼ੇ 'ਚ ਲੈ ਲਈ ਆਪਣੇ ਜੀ। ਹਾਂਜੀ।
ਕਿੰਨੇ ਕੁਆਂਟਲ?
ਇਹ ਲਗਭਗ ਅਸੀਂ ਹੁਣ ਚੈਕਿੰਗ ਕਰਨ ਤੇ ਪਾਇਆ ਗਿਆ, 10 ਬੂਟੇ ਪਹਿਲੇ ਮਿਲੇ ਆ ਜੀ। ਬਾਕੀ ਫਾਈਨਲ ਚੈਕਿੰਗ ਕਰਕੇ ਇਹਦੀ ਰਿਪੋਰਟ ਪੂਰੀ ਬਣਾ ਕੇ ਜੀ ਅਸੀਂ ਥਾਣੇ ਜਿਹੜੀ ਦੇ ਦੇ ਦਾਂਗੇ ਜੀ। ਜਿਹੜਾ ਇਹ ਕਾਫੀ ਜਿਹੜਾ ਇੱਕ ਤਕੜਾ ਜਿਹੜਾ ਜਿਹਨੂੰ ਗਰੋਹ ਕਹਿੰਦੇ ਉਹ ਗੈਂਗ ਹੈ। ਇਹ ਕਾਫੀ ਜਿਹੜੇ ਸਾਲ ਡੇਢ ਸਾਲ ਤੋਂ ਐਕਟਿਵ ਹੋਇਆ ਪਿਆ ਪੂਰੇ ਜ਼ਿਲ੍ਹੇ 'ਚ। ਵੱਖ-ਵੱਖ ਥਾਵਾਂ ਤੇ ਕਾਫੀ ਇਹਨਾਂ ਨੇ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ। ਸੁਜਾਨਪੁਰ ਵੀ ਦਰਜ ਹੋਇਆ ਪਰਚੇ ਇਹਨਾਂ ਤੇ, ਧਾਰ ਵੀ ਹੋਇਆ, ਦਨੇਰੇ ਵੀ ਹੋਏ ਆ ਤੇ ਕਾਫੀ ਜ਼ਿਲ੍ਹੇ 'ਚ ਇਹ ਐਕਟਿਵ ਹੈਗਾ ਗਰੋਹ। ਹੁਣ ਇਹਨਾਂ ਤੇ ਅਸੀਂ ਥੋੜਾ ਕਾਬੂ ਕੀਤਾ ਇਹਨਾਂ ਨੂੰ। ਅਸੀਂ ਐਸਐਸਪੀ ਸਾਹਿਬ, ਆਪਣੇ ਪੁਲਿਸ ਪ੍ਰਸ਼ਾਸਨ ਨੂੰ ਸਾਰਿਆਂ ਨੂੰ ਬੇਨਤੀ, ਐਸਐਚਓ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਇਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤਾਂ ਜੋ ਦੁਬਾਰਾ ਇਹ ਕੰਮ ਕਰਨ ਦੀ ਇਹਨਾਂ ਦੀ ਹਿੰਮਤ ਨਾ ਪਵੇ।